ਅਸੀਂ ਅਰਬੀਆਂ ਪੱਟੀਆਂ ਆਪਣੀਆਂ। ਇਸ ਵਾਰ ਸਾਡੀਆਂ ਅਰਬੀਆਂ ਬਸ ਆਹੀ ਨਿਕਲੀਆਂ, ਪਹਾੜੀ ਅਰਬੀਆਂ। ਪਰ ਦੇਖ ਸਕਦੇ ਹੋ ਨਾ ਕਿੰਨੀਆਂ ਸੋਹਣੀਆਂ ਨਿਕਲੀਆਂ ਇਸ ਵਾਰ, ਦੇਖ ਲਓ, ਹੈ ਮੋਟੀਆਂ, ਦੇਖ ਲਓ ਕਿੰਨੀਆਂ ਵਧੀਆ। ਆਹ ਹਲਦੀ ਵੀ ਥੋੜ੍ਹੀ ਜਿਹੀ ਨਿਕਲੀ ਇਸ ਵਾਰ ਸਾਡੀ, ਨਿਕਲੀ ਨਹੀਂ ਹਲਦੀ, ਜਾਨਵਰ ਹੀ ਖਰਾਬ ਕਰ ਦਿੰਦੇ ਆ, ਜਾਨਵਰ ਨਹੀਂ ਹੋਣ ਦਿੰਦੇ ਕੋਈ ਵੀ ਚੀਜ਼। ਤਾਂ ਗਾਇਜ਼, ਆਪਾਂ ਚੱਲਦੇ ਹਾਂ ਨੀਚੇ ਦੁੱਧ ਚੋਣ। ਆਹ ਆਪਣੀ ਲਾਠੀ ਲੈ ਲਈ, ਚੱਪਲਾਂ ਦੇਖੋ ਮੈਂਨੇ ਉਤਾਰ ਦੀ, ਬੂਟ ਆ ਪਾ ਲਏ ਆਪਣੇ। ਆਹ ਦੇਖ ਸਕਦੇ ਸਾਡਾ ਜਿੱਥੇ ਅਸੀਂ ਜਾਂਦੇ ਨੀਚੇ ਦਾ ਰਸਤਾ। ਇੱਧਰ ਆ ਕੱਲ੍ਹ ਅਸੀਂ ਆਪਣੀਆਂ ਅਰਬੀਆਂ ਪੱਟੀਆਂ ਆਹ ਕਿਆਰੀਆਂ 'ਚ, ਇੱਕ ਇਹਦੇ 'ਚ ਔਰ ਇਹਦੇ 'ਚ। ਇੱਧਰ ਨੀਚੇ ਸਾਡੇ ਕਿਆਰੇ ਹੋਏ ਵੇ ਖਰਾਬ, ਕਿਉਂਕਿ ਇੱਥੇ ਬਣ ਰਿਹਾ ਨਿਊ ਮਕਾਨ ਆ। ਦੇਖ ਸਕਦੇ ਹੋ ਤੁਸੀਂ ਕਿ ਸਾਰੀ ਮਿੱਟੀ ਇੱਧਰ ਆ ਗਈ ਤੇ ਨੀਚੇ ਅਰਬੀਆਂ ਵਗੈਰਾ ਵੱਢੀਆਂ ਵੀਆਂ। ਜਦੋਂ ਸਾਰੀ ਮਿੱਟੀ ਵਗੈਰਾ ਚੱਕ ਹੋ ਜੂਗੀ, ਦੁਬਾਰਾ ਨਵੇਂ ਕਿਆਰੇ ਬਣਨੇ, ਫਿਰ ਤਾਂ ਅਸੀਂ ਲਸਣ ਵਗੈਰਾ ਬੀਜਣਾ। ਇਸ ਵਾਰ ਲਸਣ ਨਹੀਂ ਬੀਜ ਹੋਣਾ। ਆਹ ਸਾਡਾ ਨੀਚੇ ਜਾਣ ਦਾ ਰਸਤਾ ਗਾਇਜ਼, ਦੇਖ ਸਕਦੇ ਹੋ ਤੁਸੀਂ। ਹੁਣ ਨਾ ਪਤਾ ਕਿਆ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਵਾ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਲੇਟ ਜਾਂਦੇ ਆ ਦੁੱਧ ਲੈਣ ਵਾਸਤੇ। ਫਿਰ ਮੇਰੇ ਨਾਲ ਓਮ ਵੀ ਉੱਠ ਜਾਂਦਾ।